ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਬੱਤੀਵਾਂ ਦਿਨ। ਸੌ ਦਿਨ ਤੁਹਾਨੂੰ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ Puratan Dastar, ਜਿਹਦੀ ਤੁਸੀਂ ਕਾਫੀ ਡਿਮਾਂਡ ਕਰ ਰਹੇ ਸੀਗੇ ਕਿ ਵੀਡੀਓ ਪਾਓ, ਵੀਡੀਓ ਪਾਓ। ਇਸ ਲਈ ਅਸੀਂ ਅੱਜ ਇਸ ਦਸਤਾਰ ਦੀ ਵੀਡੀਓ ਅਪਲੋਡ ਕਰ ਰਹੇ ਹਾਂ। ਇਸ ਸਾਰੀ ਵੀਡੀਓ 'ਚ ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਮੈਂ ਪੂਰੀ ਡਿਟੇਲ 'ਚ ਦਵਾਂਗਾ। ਬੁੰਗਾ ਸਾਹਿਬ ਨੂੰ ਤੁਸੀਂ ਕਿਵੇਂ ਸਜਾਉਣਾ ਹੈ ਥੋੜ੍ਹਾ ਜਿਹਾ ਪਿੱਛੇ, ਅਤੇ ਇਸ ਦਸਤਾਰ ਨੂੰ ਕਿਸ ਤਰੀਕੇ ਨਾਲ ਤੁਸੀਂ ਸ਼ੁਰੂ ਕਰਨਾ ਹੈ ਤੇ ਕਿਸ ਤਰੀਕੇ ਨਾਲ ਦਸਤਾਰ ਨੂੰ ਸਜਾਉਣਾ ਹੈ। ਤੇ ਧਿਆਨ ਨਾਲ ਦਸਤਾਰ ਨੂੰ ਸਜਾਉਣਾ ਸਿੱਖਿਓ ਮੇਰੇ ਵੀਰੋ। ਇਹ ਟੋਟਲ ਲੈਂਥ ਆਪਣੀ ਦਸਤਾਰ ਦੀ ਜਿਹੜੀ ਹੋਏਗੀ ਬਾਰਾਂ ਮੀਟਰ ਆ, ਜਿਹਦੇ ਵਿੱਚੋਂ ਦਸ ਮੀਟਰ ਦਾ ਆਪਣਾ ਇਹ ਯੈਲੋ ਕਲਰ ਦਾ ਜਿਹੜਾ ਬਸੰਤੀ ਰੰਗ ਦਾ ਦੁਮਾਲਾ ਸਾਹਿਬ ਆ, ਤੇ ਨੀਚੇ ਦੋ ਮੀਟਰ ਦਾ ਅਸੀਂ ਬੁੰਗਾ ਸਾਹਿਬ ਸਜਾਵਾਂਗੇ। ਸਭ ਤੋਂ ਪਹਿਲਾਂ ਅਸੀਂ ਕੇਸਾਂ ਨੂੰ ਇਸ ਤਰੀਕੇ ਨਾਲ ਖੋਲ੍ਹ ਲੈਣਾ ਤੇ ਕੰਘਾ ਸਾਹਿਬ ਨੂੰ ਵੀ ਹੱਥ ਦੇ ਵਿੱਚ ਫੜ ਲਵਾਂਗੇ। ਉਸ ਤੋਂ ਉਪਰੰਤ ਨਾ ਮੇਰੇ ਵੀਰੋ ਅਸੀਂ ਕੀ ਕਰਨਾ ਹੈ, ਦੋ ਮੀਟਰ ਦਾ ਜਿਹੜਾ ਇਹ ਸੰਤਰੀ ਰੰਗ ਦਾ ਬੁੰਗਾ ਸਾਹਿਬ ਇਹਨੂੰ ਸਜਾਵਾਂਗੇ। ਸੰਪੂਰਨ ਹੀ ਬੁੰਗਾ ਸਾਹਿਬ ਆ ਤੇ ਸੰਪੂਰਨ ਹੀ ਦੁਮਾਲਾ ਸਾਹਿਬ ਆ। ਬੁੰਗਾ ਸਾਹਿਬ ਦੇ ਕੱਪੜੇ ਨੂੰ ਇਸ ਤਰੀਕੇ ਨਾਲ ਖੋਲ੍ਹ ਕੇ ਨਾ ਕੇਸਾਂ ਦੇ ਉੱਪਰੋਂ ਘੁਮਾ ਕੇ ਲੈ ਕੇ ਜਾਣਾ ਆ। ਹੁਣ ਧਿਆਨ ਰੱਖਿਓ ਕਿ ਕੱਪੜਾ ਤੁਸੀਂ ਕੇਸਾਂ ਦੇ ਬਰਾਬਰ ਹੋਵੇ ਭਾਵੇਂ ਵੱਡਾ ਰੱਖੋ, ਇਹ ਤੁਹਾਡੀ ਮਰਜ਼ੀ ਹੈ। ਬਸ ਤੁਸੀਂ ਬੁੰਗਾ ਸਾਹਿਬ ਆ ਨਾ ਜਿਹੜਾ ਪਿੱਛੇ ਨੂੰ ਸਜਾਉਣਾ ਹੈ ਥੋੜ੍ਹਾ ਜਿਹਾ ਪਿੱਛੇ ਨੂੰ, ਮਤਲਬ ਥੋੜ੍ਹਾ ਸਿਰ ਦੇ ਸੈਂਟਰ 'ਚੋਂ ਥੋੜ੍ਹਾ ਬੈਕ ਸਾਈਡ 'ਤੇ ਇਸ ਤਰੀਕੇ ਨਾਲ ਜੂੜਾ ਸਾਹਿਬ ਨੂੰ ਸਜਾਵਾਂਗੇ ਅਸੀਂ, ਤੇ ਜਿੰਨਾ ਕੁ ਕੱਪੜਾ ਨੂੰ ਘੁਮਾਉਣ ਤੋਂ ਬਾਅਦ 'ਚੋਂ ਅੰਦਰ ਕਰ ਦੇਵਾਂਗੇ। ਤੇ ਨਾਲ ਹੀ ਕੰਘਾ ਸਾਹਿਬ ਨੂੰ ਵੀ ਕੇਸਾਂ ਨੂੰ ਇੱਕ ਜਗ੍ਹਾ 'ਤੇ ਇਕੱਠੇ ਕਰਦੇ ਹੋਏ ਇਸ ਜਗ੍ਹਾ 'ਤੇ ਲਾ ਦਿਓ। ਤੇ ਇਸ ਤੋਂ ਉਪਰੰਤ ਅਸੀਂ ਆਪਣਾ ਜਿਹੜਾ ਬਾਕੀ ਬਚਦਾ ਕੱਪੜਾ ਆ ਇਹਨੂੰ ਇਸ ਤਰੀਕੇ ਨਾਲ ਘੁਮਾ ਕੇ ਥੋੜ੍ਹਾ ਜਿਹਾ ਫਲਫੀ ਰੱਖਣਾ ਆ, ਫੁੱਲਮਾ ਰੱਖਣਾ ਹੈ ਬੁੰਗਾ ਸਾਹਿਬ ਨੂੰ, ਜ਼ਿਆਦਾ ਟਾਈਟ ਨਹੀਂ ਸਜਾਉਣਾ। ਤੇ ਬੁੰਗਾ ਸਾਹਿਬ ਥੋੜ੍ਹਾ ਜਿਹਾ ਪਿੱਛੇ ਨੂੰ ਸਜਾਇਆ ਹੋਣਾ ਚਾਹੀਦਾ ਹੈ ਤੁਹਾਡਾ। ਜਿਵੇਂ ਮੈਂ ਤੁਹਾਨੂੰ ਸਜਾ ਕੇ ਦਿਖਾ ਰਿਹਾ, ਤੁਸੀਂ ਵੀ ਇਸੇ ਤਰੀਕੇ ਨਾਲ ਟਰਾਈ ਕਰ ਸਕਦੇ ਹੋ। ਅੱਜ ਦੀ ਵੀਡੀਓ ਨੂੰ ਸਕਿਪ ਨਾ ਕਰਿਓ, ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ 'ਚ ਦੱਸਾਂਗਾ ਮੇਰੇ ਵੀਰੋ। ਇਸ ਲਈ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੁਣ ਤੁਸੀਂ ਦੇਖ ਲਓ ਇੱਕ ਵਾਰੀ ਕਿ ਆਪਾਂ ਬੁੰਗਾ ਸਾਹਿਬ ਕਿੰਨਾ ਪਿੱਛੇ ਨੂੰ ਸਜਾਇਆ। ਹੁਣ ਇਹ ਸਾਡਾ ਦੁਮਾਲਾ ਸਾਹਿਬ ਆ ਜਿਹਨੂੰ ਆਪਾਂ ਸਜਾਉਣਾ ਹੈ, ਸੰਪੂਰਨ ਹੈ ਵੀ। ਇਹਨੂੰ ਦੋਹਰਾ ਕਰਕੇ ਨਾ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਲੰਬਾ ਪੱਲਾ ਦੋਹਰਾ ਕਰਕੇ ਨੀਚੇ ਤੱਕ ਫੜ ਲੈਣਾ ਆ। ਇਹਨੂੰ ਆਪਾਂ ਸਿਰ ਢੱਕਣ ਦੇ ਵਿੱਚ ਯੂਜ਼ ਕਰਾਂਗੇ ਦੋਹਰੇ ਪੱਲੇ ਨੂੰ। ਸਾਂਝਾ ਹਿੱਸਾ ਪਿੱਛੇ ਰੱਖ ਕੇ ਨਾ ਖੁੱਲ੍ਹਾ ਹਿੱਸਾ ਮੋਹਰਲੇ ਹਿੱਸੇ 'ਤੇ ਰੱਖ ਕੇ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਸਿਰ ਨੂੰ ਢੱਕਣਾ ਆ। ਧਿਆਨ ਰੱਖਿਓ ਕਿ ਮੋਹਰਲੇ ਪੱਲੇ ਨੂੰ ਪਿਛਲੇ ਪੱਲੇ ਦੇ ਨੀਚੇ ਜਾ ਕੇ ਅੰਦਰ ਕਰ ਦਿਓ ਤੇ ਪਿਛਲਾ ਪੱਲਾ ਫੜ ਕੇ ਅੱਗੇ ਲੈ ਆਉਣਾ ਆ। ਇਸ ਦਸਤਾਰ ਨੂੰ ਨਾ ਅਸੀਂ ਟਾਈਟ ਸਜਾਉਣਾ ਆ, ਕਿਉਂਕਿ ਆਪਣੀ ਇਹ ਦਸਤਾਰ ਕੰਨਾਂ ਤੋਂ ਉੱਪਰ ਹੋਵੇਗੀ। ਕਿਉਂਕਿ ਜਦੋਂ ਕੰਨਾਂ ਤੋਂ ਉੱਪਰ ਅਸੀਂ ਕੋਈ ਵੀ ਦਸਤਾਰ ਸਜਾਉਂਦੇ ਆ ਨਾ ਮੇਰੇ ਵੀਰੋ, ਉਹਦੀ ਗ੍ਰਿਪ ਨਾ ਦੂਜੀ ਦਸਤਾਰ ਨਾਲੋਂ ਘੱਟ ਹੀ ਰਹਿੰਦੀ ਹੁੰਦੀ ਹੈ। ਕੰਨਾਂ ਦੇ ਨੀਚੋਂ ਸਜਾਉਣ ਵੇਲੇ ਨਾ ਦਸਤਾਰ ਦੀ ਗ੍ਰਿਪ ਹਮੇਸ਼ਾ ਟਾਈਟ ਰਹਿੰਦੀ ਹੈ। ਪਿਛਲੇ ਹਿੱਸੇ ਤੋਂ ਅਸੀਂ ਇਸ ਪੱਲੇ ਨੂੰ ਖਿੱਚ ਕੇ ਨਾ ਇਸ ਤਰੀਕੇ ਨਾਲ ਲਗਾਉਣਾ ਆ। ਆਪਣਾ ਇਹ ਦੁਮਾਲਾ ਸਾਹਿਬ ਨਾ ਜਿਹੜਾ ਐਫ ਚੁਹੱਤਰ ਕੱਪੜੇ ਦੇ ਵਿੱਚ ਦਸ ਮੀਟਰ ਆ ਤੇ ਕੱਪੜਾ ਕਾਫੀ ਆ ਆਪਣੇ ਕੋਲ ਇਹਦੇ ਨਾਲ, ਇਸ ਲਈ ਅਸੀਂ ਇੱਕ ਵਾਰ ਹੋਰ ਸਿਰ ਨੂੰ ਢੱਕ ਲਵਾਂਗੇ ਤੇ ਮੱਥੇ ਦੇ ਕੋਲੋਂ ਪੱਲਾ ਲੈ ਕੇ ਆਵਾਂਗੇ ਤੇ ਪਿੱਛੇ ਨੂੰ ਦੋਹਰਾ ਪੱਲਾ ਖਿੱਚ ਕੇ ਨੀਚੇ ਨੂੰ ਕਰ ਦੇਣਾ ਆ। ਧਿਆਨ ਨਾਲ ਇਹਨਾਂ ਗ੍ਰਿਪ ਆਪਣੀ ਹੋਰ ਮਜ਼ਬੂਤ ਹੋਵੇਗੀ ਤੇ ਬੁੰਗਾ ਸਾਹਿਬ ਆਪਣਾ ਹੋਰ ਉੱਚਾ ਹੋਵੇਗਾ ਪਿੱਛੇ ਨੂੰ। ਧਿਆਨ ਨਾਲ ਆ ਦੇਖੋ ਦੋਹਰਾ ਪੱਲਾ ਹੀ ਆ, ਇਹਨੂੰ ਹੁਣ ਪਿੱਛੋਂ ਜੀ ਖਿੱਚ ਕੇ ਨਾ ਮੈਂ ਅੰਦਰ ਕਰ ਦੇਣਾ ਆ। ਇਸੇ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ। ਜੇ ਤੁਸੀਂ ਬੁੰਗਾ ਸਾਹਿਬ ਵੱਡਾ ਪਹਿਲਾਂ ਹੀ ਸਜਾਇਆ, ਫਿਰ ਇਸ ਤਰੀਕੇ ਨਾਲ ਕਰਨ ਦੀ ਲੋੜ ਨਹੀਂ ਤੁਹਾਨੂੰ। ਜੇਕਰ ਤੁਸੀਂ ਨਾ ਦੁਮਾਲਾ ਸਾਹਿਬ ਛੋਟਾ ਸਜਾ ਰਹੇ ਆ, ਫਿਰ ਤੁਸੀਂ ਇੱਕ ਵਾਰੀ ਹੀ ਸਿਰ ਨੂੰ ਢੱਕ ਲਿਓ। ਇਸ ਚੀਜ਼ਾਂ ਮੈਂ ਤੁਹਾਨੂੰ ਦੁਬਾਰਾ ਰਿਪੀਟ ਇਸ ਲਈ ਕਰਕੇ ਦਿਖਾ ਰਿਹਾ ਕਿਉਂਕਿ ਮੇਰਾ ਦੁਮਾਲਾ ਸਾਹਿਬ ਹੈਗਾ ਜ਼ਿਆਦਾ ਲੰਬਾ, ਦਸ ਮੀਟਰ ਦਾ ਦੁਮਾਲਾ ਸਾਹਿਬ ਆ। ਇਹਦੇ ਨਾਲ ਭਾਵੇਂ ਮੈਂ ਨਾ ਇੱਕ ਵਾਰ ਹੋਰ ਸਿਰ ਢੱਕ ਲੈਂਦਾ ਤਾਂ ਕੱਪੜੇ ਦੇ ਵਿੱਚ ਕਮੀ ਨਹੀਂ ਸੀ ਆਣੀ ਮੈਨੂੰ। ਹੁਣ ਪਿੱਛੋਂ ਜੀ ਕੱਪੜੇ ਨੂੰ ਅੰਦਰ ਨੂੰ ਕਰਕੇ ਨਾ ਇਸ ਤਰੀਕੇ ਨਾਲ ਸਿਰ ਨੂੰ ਢੱਕ ਲਿਆ ਤੇ ਆਪਣਾ ਬੁੰਗਾ ਸਾਹਿਬ ਦੇਖੋ, ਫੁੱਲਮਾ ਬੁੰਗਾ ਸਾਹਿਬ ਆ ਆਪਣਾ, ਜ਼ਿਆਦਾ ਟਾਈਟ ਨਹੀਂ ਕੀਤਾ ਅਸੀਂ ਤੇ ਸਿਰ ਨੂੰ ਮੈਂ ਇਸ ਲਈ ਜ਼ਿਆਦਾ ਢੱਕਿਆ ਹੋਇਆ। ਸੱਜੇ ਪਾਸਿਓਂ ਨਾ ਹੁਣ ਪੇਚਾਂ ਨੂੰ ਲਗਾਉਣ ਵੇਲੇ ਧਿਆਨ ਰੱਖਣਾ ਤੁਸੀਂ। ਸੱਜੇ ਪਾਸਿਓਂ ਪਹਿਲਾਂ ਆਪਾਂ ਲੜ ਲੈ ਕੇ ਆਏ ਉੱਚਾ, ਸਾਰੇ ਲੜ ਅਸੀਂ ਕੰਨਾਂ ਦੇ ਉੱਪਰੋਂ ਜੀ ਘੁਮਾਣੇ ਨੇ। ਦੇਖੋ ਇਸ ਤਰੀਕੇ ਨਾਲ ਪਹਿਲਾਂ ਅਸੀਂ ਲੈ ਕੇ ਗਏ ਪਹਿਲੇ ਪੱਲੇ ਨੂੰ ਕੰਨ ਦੇ ਉੱਪਰੋਂ ਲੈ ਕੇ ਗਏ, ਖਿੱਚ ਕੇ ਸਜਾਇਓ ਇਸ ਦਸਤਾਰ ਨੂੰ। ਦੂਜੀ ਗੱਲ ਇਹ, ਮੱਥੇ ਤੋਂ ਨੀਵੀਂ ਸਜਾਇਓ ਦਸਤਾਰ, ਜ਼ਿਆਦਾ ਉੱਚੀ ਨਾ ਸਜਾਇਓ, ਫਿਰ ਜ਼ਿਆਦਾ ਵਧੀਆ ਗ੍ਰਿਪ ਮਿਲੇਗੀ ਜੇਕਰ ਤੁਸੀਂ ਨੀਵੀਂ ਦਸਤਾਰ ਸਜਾਓਗੇ। ਪੱਲੇ ਇਕੱਠੇ ਕਰਕੇ ਨਾ ਸੱਜੇ ਪਾਸੇ ਅਸੀਂ ਥੋੜ੍ਹਾ ਨੀਵਾਂ ਪੱਲਾ ਲੈ ਕੇ ਆਵਾਂਗੇ ਅਗਲਾ, ਤੇ ਮੋਹਰਲੇ ਹਿੱਸੇ ਤੋਂ ਉਸ ਪੇਚ ਨੂੰ ਆਪਾਂ ਪਹਿਲਾਂ ਤਾਂ ਥੋੜ੍ਹਾ ਲੁਕੋਵਾਂਗੇ ਇੱਥੋਂ ਜੀ, ਆਹ ਦੇਖੋ ਇਸ ਤਰੀਕੇ ਨਾਲ, ਫਿਰ ਥੋੜ੍ਹਾ ਬਾਹਰ ਕੱਢ ਦਾਂਗੇ। ਅਗਲੇ ਤੋਂ ਅਗਲਾ ਪੱਲਾ ਅਸੀਂ ਥੋੜ੍ਹਾ ਨੀਵਾਂ ਕਰਕੇ ਲਗਾਉਣਾ ਹੈ, ਬਾਅਦ ਦੇ ਵਿੱਚ ਉਹ ਤੋਂ ਪਹਿਲੇ ਲਾਏ ਲੜ ਨੂੰ ਅਸੀਂ ਬਾਹਰ ਦਿਖਾਉਣਾ ਆ। ਹੁਣ ਮੈਂ ਤੁਹਾਨੂੰ ਫੇਰ ਉਹੀ ਚੀਜ਼ ਰਿਪੀਟ ਕਰਦਾ, ਪੱਲੇ ਨੂੰ ਇਕੱਠਾ ਕਰੋ, ਇੱਧਰੋਂ ਜੀ ਪਹਿਲੇ ਲਾਏ ਲੜ ਨਾਲੋਂ ਥੋੜ੍ਹਾ ਨੀਵਾਂ ਲੈ ਕੇ ਆਓ ਪੱਲੇ ਨੂੰ, ਤੇ ਪਹਿਲਾਂ ਇਹਨੂੰ ਉੱਪਰ ਤੱਕ ਖਿੱਚ ਕੇ ਲੈ ਕੇ ਜਾਓ ਉਸ ਪੱਲੇ ਦੇ ਨਾਲ। ਹੁਣ ਨੀਚੋਂ ਜੀ ਇਹ ਪੱਲਾ ਖਿੱਚ ਕੇ ਇਹਦੇ ਨਾਲ ਮੈਂ ਮੱਥਾ ਢੱਕ ਲਿਆ। ਹੁਣ ਦੂਜੇ ਪੱਲੇ ਮੈਂ ਬਾਹਰ ਕੱਢਤੇ ਇਹਦੇ ਥੱਲਿਓਂ, ਇਸ ਪਾਸਿਓਂ ਪੱਲੇ ਉੱਪਰ ਜਾਣਗੇ ਮੋਹਰਲੇ ਹਿੱਸੇ ਤੋਂ ਮੱਥਾ ਢੱਕ ਕੇ, ਤੇ ਤੁਸੀਂ ਧਿਆਨ ਰੱਖਣਾ ਹੈ ਕਿ ਮੱਥੇ ਤੋਂ ਗ੍ਰਿਪ ਬਣੇ ਚੰਗੀ ਤਰ੍ਹਾਂ, ਇੱਧਰੋਂ ਪੱਲੇ ਤੁਹਾਡੇ ਉੱਪਰ ਜਾਣ, ਇੱਧਰੋਂ ਪੱਲੇ ਨੀਵੇਂ ਆਣ ਹਮੇਸ਼ਾ। ਇਸ ਦਸਤਾਰ ਨੂੰ ਸਜਾਉਣ ਵੇਲੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਹੈ। ਤੇ ਬੁੰਗਾ ਸਾਹਿਬ ਵੀ ਤੁਸੀਂ ਦੇਖ ਸਕਦੇ ਹੋ ਆਪਣਾ ਥੋੜ੍ਹਾ ਜਿਹਾ ਪਿੱਛੇ ਨੂੰ ਸਜਾਇਆ ਹੋਇਆ ਆਪਣਾ। ਤੇ ਹੁਣ ਆਪਾਂ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਕੱਠਾ ਕਰਾਂਗੇ। ਪੱਲਿਆਂ ਨੂੰ ਹਮੇਸ਼ਾ ਖਿੱਚ ਕੇ ਰੱਖਣਾ ਆ ਇਸ ਤਰੀਕੇ ਨਾਲ, ਤੇ ਪੱਲੇ ਲਗਾਉਣੇ ਆ ਥੋੜ੍ਹਾ ਜਿਹਾ ਫੜ ਕੇ ਟਾਈਟ ਕਰਕੇ ਲਗਾਉਣੇ ਆ। ਤੇ ਹਮੇਸ਼ਾ ਤੁਸੀਂ ਆਪਣੇ ਹਿਸਾਬ ਨਾਲ ਵੀ ਪਹਿਲਾਂ ਰੈਂਡਮਲੀ ਪੱਲੇ ਘੁਮਾ ਕੇ ਨਾ ਦਸਤਾਰ ਦੀ ਸ਼ੇਪ ਬਣਾ ਸਕਦੇ ਹੋ ਉੱਦਾਂ ਦੀ। ਜੇਕਰ ਤੁਹਾਡੇ ਕੋਲ ਦੁਮਾਲਾ ਸਾਹਿਬ ਦਾ ਕੱਪੜਾ ਜ਼ਿਆਦਾ ਆ ਤਾਂ ਤੁਸੀਂ ਆਪਣੇ ਅਨੁਸਾਰ ਵੀ ਦਸਤਾਰ ਸਜਾ ਸਕਦੇ ਹੋ। ਤੇ ਇਹਨਾਂ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਿਓ। ਪੱਲੇ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਖੱਬੇ ਪਾਸਿਓਂ ਹੌਲੀ ਹੌਲੀ ਪੱਲੇ ਉੱਪਰ ਨੂੰ ਜਾਣਗੇ, ਸੱਜੇ ਪਾਸਿਓਂ ਪੱਲੇ ਨੀਚੇ ਨੂੰ ਆਉਣਗੇ। ਜਿਵੇਂ ਅਸੀਂ ਪਟਿਆਲਾ ਸ਼ਾਹੀ ਦਸਤਾਰ ਸਜਾਉਂਦੇ ਹੁੰਦੇ ਆ ਨਾ, ਉਹੀ ਚੀਜ਼ ਆ ਥੋੜ੍ਹੀ ਜਿਹੀ ਇੱਥੇ, ਪਰ ਇੱਥੇ ਅਸੀਂ ਬਹੁਤ ਘੱਟ ਕਰਨੀ ਆ ਉਹ ਚੀਜ਼। ਧਿਆਨ ਰੱਖਿਓ, ਹਮੇਸ਼ਾ ਟਾਈਟ ਕਰਕੇ ਪੱਲੇ ਲਗਾਇਓ ਤੇ ਨੀਚਿਓਂ ਜੀ ਪੱਲੇ ਲੈ ਕੇ ਆਇਓ ਤੇ ਪਤਲੇ ਜਿਹੇ ਪੱਲੇ ਕੱਢਣੇ ਆ ਬਾਹਰ ਨੂੰ। ਇਹ ਮੇਰਾ ਤਰੀਕਾ ਹੈ ਦਸਤਾਰ ਸਜਾਉਣ ਦਾ। ਤੇ ਬਾਕੀ ਜੇ ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖੀ ਹੋਵੇ ਤਾਂ ਹੋ ਸਕਦਾ ਕਿਸੇ ਹੋਰ ਦਾ ਅਲੱਗ ਤਰੀਕਾ ਹੋਵੇ ਦਸਤਾਰ ਸਜਾਉਣ ਦਾ ਇਹ। ਤੇ ਇਹ ਹਮੇਸ਼ਾ ਨਾ ਵੈਰੀ ਕਰਦਾ ਹੁੰਦਾ ਕਿ ਬੰਦਿਆਂ ਦੇ ਸਜਾਉਣ ਦੇ ਤਰੀਕੇ ਤੇ। ਦੇਖੋ ਹਰ ਇੱਕ ਬੰਦਾ ਅਲੱਗ ਦਸਤਾਰ ਸਜਾਉਂਦਾ ਹੁੰਦਾ, ਹਰ ਇੱਕ ਬੰਦੇ ਦੇ ਬੰਨ੍ਹਣ ਦਾ ਢੰਗ ਅਲੱਗ ਹੁੰਦਾ, ਦਸਤਾਰ ਸਜਾਉਣ ਦਾ ਢੰਗ ਅਲੱਗ ਹੁੰਦਾ ਹੈ। ਤੁਸੀਂ ਜਦੋਂ ਵੀ ਕਿਸੇ ਅਲੱਗ ਬੰਦੇ ਦੀ ਵੀਡੀਓ ਦੇਖੋਗੇ, ਉਹਨੇ ਤੁਹਾਨੂੰ ਕੋਈ ਚੀਜ਼ ਕਿਸੇ ਢੰਗ ਨਾਲ ਕਰਕੇ ਦਿਖਾਣੀ ਹੈ, ਮੈਂ ਤੁਹਾਨੂੰ ਕਿਸੇ ਹੋਰ ਢੰਗ ਨਾਲ ਕਰਕੇ ਦਿਖਾਣੀ ਹੈ। ਤੁਸੀਂ ਸਾਰਿਆਂ ਦੀਆਂ ਵੀਡੀਓਜ਼ ਦੇਖੋ, ਪਰ ਗ੍ਰੈਪ ਉਸ ਚੀਜ਼ ਨੂੰ ਕਰੋ ਜਿਹੜੀ ਤੁਹਾਨੂੰ ਸੂਟ ਬਹਿੰਦੀ ਆ। ਠੀਕ ਹੈ ਮੇਰੇ ਵੀਰੋ, ਬਸ ਕਿਸੇ 'ਚ ਕਮੀਆਂ ਨਾ ਕੱਢੋ ਕਦੀ ਵੀ। ਆਪਣੇ ਆਪਣੇ ਵੱਲ ਦੇਖਣਾ ਚਾਹੀਦਾ ਬੰਦੇ ਨੂੰ ਹਮੇਸ਼ਾ, ਦੂਜੇ ਨੂੰ ਕੁਝ ਕਹਿਣ ਤੋਂ ਪਹਿਲਾਂ। ਤੇ ਹੁਣ ਗੱਲਬਾਤ ਕਰਦੇ ਆ ਦਸਤਾਰ ਦੀ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਸੱਜੇ ਪਾਸਿਓਂ ਨਾ ਇਹ ਪੱਲੇ ਆਪਾਂ ਥੋੜ੍ਹੇ ਥੋੜ੍ਹੇ ਨੀਵੇਂ ਲੈ ਕੇ ਆਣੇ ਆ।
ਹੁਣ ਦੇਖੋ ਆਪਣਾ ਪੱਲਾ ਜਿਹੜਾ ਆ ਹੁਣ ਰਾਈਟ ਸਾਈਡ ਤੇ ਹੋਣਾ ਸ਼ੁਰੂ ਹੋ ਗਿਆ ਥੋੜ੍ਹਾ ਜਿਹਾ। ਇਹਦੇ ਨਾਲ ਦਸਤਾਰ ਸਾਡੀ ਨਾ ਹੁਣ ਖੱਬੇ ਪਾਸਿਓਂ ਜ਼ਿਆਦਾ ਉੱਚੀ ਜਾਵੇਗੀ, ਸੱਜੇ ਪਾਸਿਓਂ ਪੇਚ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਨੀਵੇਂ ਆਉਣਗੇ। ਪਰ ਸੱਜੇ ਪਾਸਿਓਂ ਵੀ ਆਪਾਂ ਪੱਲੇ ਆ ਜਿਹੜੇ ਉਹ ਕੰਨ ਦੇ ਉੱਪਰੋਂ ਨਹੀਂ ਲੈ ਕੇ ਆਉਣੇ ਹੈਗੇ, ਕੰਨ ਢੱਕਣਾ ਨਹੀਂ ਹੈਗਾ, ਅਸੀਂ ਕੰਨ ਦੇ ਉੱਤੋਂ ਜੀ ਰੱਖਣੇ ਆ ਪੱਲੇ, ਠੀਕ ਹੈ ਜੀ। ਕੰਨ ਨੂੰ ਬਾਹਰ ਹੀ ਰੱਖਣਾ ਆ। ਜਿਵੇਂ ਤੁਹਾਨੂੰ ਅਸੀਂ ਦਸਤਾਰ ਸਜਾਉਂਦੇ ਹਾਂ, ਤੁਸੀਂ ਵੀ ਇਸੇ ਤਰੀਕੇ ਨਾਲ ਹੀ ਦਸਤਾਰ ਨੂੰ ਸਜਾਉਣਾ ਆ। ਪੱਲੇ ਹਮੇਸ਼ਾ ਖਿੱਚ ਕੇ ਲਗਾਉਣੇ ਨੇ ਤੇ ਨੀਚੋਂ ਜੀ ਇੱਕ ਪਤਲਾ ਜਿਹਾ ਪੱਲਾ ਖਿੱਚ ਕੇ ਉਹਨੂੰ ਇਸ ਤਰੀਕੇ ਨਾਲ ਕੱਢ ਕੇ ਨਾ ਤੁਸੀਂ ਟਿਕਾਣਾ ਆ। ਥੋੜ੍ਹਾ ਪੱਲੇ ਨੂੰ ਖਿੱਚ ਕੇ ਇਸ ਤਰੀਕੇ ਨਾਲ ਬਿਠਾਉਣਾ ਆ, ਗੋਲਾਈ ਜੀ ਸ਼ੇਪ ਕਰਨੀ ਆ ਪਿਛਲੇ ਹਿੱਸੇ ਤੋਂ। ਜਿੱਥੋਂ ਵੀ ਤੁਹਾਨੂੰ ਲੱਗੇ ਵਧੀਆ ਸ਼ੇਪ ਬਣਦੀ ਆ ਨਾ ਦਸਤਾਰ ਦੀ, ਉੱਥੋਂ ਜੀ ਪੱਲਾ ਘੁਮਾਓ ਇਸ ਢੰਗ ਨਾਲ। ਆ ਦੇਖੋ, ਨਾਲ ਦੀ ਨਾਲ ਪੇਚਾਂ ਨੂੰ ਵਿਛਾਓ ਵੀ, ਤੇ ਫਿਰ ਜੇ ਤੁਹਾਨੂੰ ਲੱਗਦਾ ਉੱਪਰੋਂ ਜੀ ਵੱਟ ਜੇ ਪੈ ਰਹੇ ਨਾ, ਤਾਂ ਇਹਨਾਂ ਨੂੰ ਥੋੜ੍ਹਾ ਪਿੰਚੇ ਕਰ ਦਿਓ, ਦੱਬ ਕੇ ਖਿੱਚ ਕੇ ਰੱਖੋ ਪੱਲਿਆਂ ਨੂੰ। ਪੇਚਾਂ ਨੂੰ ਨਾ ਇਸ ਜਗ੍ਹਾ ਤੋਂ ਹਮੇਸ਼ਾ ਲਾਉਣ ਵੇਲੇ ਧਿਆਨ ਰੱਖਣਾ ਹੈ ਤੁਸੀਂ, ਕਿਤੇ ਡੁੰਗ ਨਾ ਪਵੇ, ਗੋਲਾਈ ਦੀ ਸ਼ੇਪ ਦੇ ਵਿੱਚ ਹੋਵੇ ਦਸਤਾਰ ਤੁਹਾਡੀ ਦੋਨਾਂ ਹਿੱਸਿਆਂ ਤੋਂ। ਹਮੇਸ਼ਾ ਕੋਸ਼ਿਸ਼ ਕਰੋ ਟਾਈਟ ਦਸਤਾਰ ਹੋਵੇ ਤੇ ਇਹਨੂੰ ਖਿੱਚ ਕੇ ਲਗਾਓ। ਆ ਦੇਖੋ, ਜਿੱਦਾਂ ਮੈਂ ਪਿਛਲੇ ਹਿੱਸੇ ਤੋਂ ਦਸਤਾਰ ਨੂੰ ਫੜਦਾ, ਸੱਜੇ ਹੱਥ ਨਾਲ ਪੱਲੇ ਨੂੰ ਖਿੱਚ ਕੇ ਲੈ ਕੇ ਆਉਂਦਾ ਨਾ, ਤੇ ਨੀਚੋਂ ਜੀ ਇੱਕ ਪੱਲਾ ਫੜਨਾ ਹੈ ਤੇ ਉਹਨੂੰ ਘੁਮਾਉਣਾ ਹੈ। ਦੇਖੋ ਇਸ ਤਰੀਕੇ ਨਾਲ, ਤੇ ਇਹਨੂੰ ਵਿਛਾ ਕੇ ਉੱਤੋਂ ਜੀ ਹੱਥ ਫੇਰਨਾ ਹੈ। ਤੇ ਇਸ ਜਗ੍ਹਾ ਤੋਂ ਦੇਖਣਾ ਦਸਤਾਰ ਨੂੰ ਦੱਬਣਾ ਵੀ ਹੈ, ਜ਼ਿਆਦਾ ਬਾਹਰ ਨੂੰ ਨਹੀਂ ਕੱਢਣਾ ਮੋਹਰਲੇ ਹਿੱਸੇ ਤੋਂ। ਤੇ ਆਪਣੀ ਦਸਤਾਰ ਬੈਠਵੀਂ ਹੋਣੀ ਚਾਹੀਦੀ ਆ ਤੇ ਉੱਪਰੋਂ ਜੀ ਪੱਲਿਆਂ ਨੂੰ ਅੰਦਰ ਨੂੰ ਵੀ ਫੋਲਡ ਕਰ ਸਕਦੇ ਆ। ਇਸ ਤਰੀਕੇ ਨਾਲ ਤੁਹਾਡੀ ਦਸਤਾਰ ਦੀ ਸ਼ੇਪ ਆ ਜਿਹੜੀ ਤੁਹਾਨੂੰ ਬਰਾਬਰ ਪ੍ਰੋਪਰ ਹਰ ਇੱਕ ਹਿੱਸੇ ਤੋਂ ਸਹੀ ਲੱਗੇਗੀ। ਹੁਣ ਆਪਾਂ ਸੱਜੇ ਪਾਸੇ ਜਿਹੜੇ ਪੱਲੇ ਲੈ ਕੇ ਆ ਰਹੇ ਆ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਿਓ, ਖਿੱਚ ਕੇ ਲੈ ਕੇ ਆਉਣੇ ਆ, ਕੰਨ ਤੋਂ ਉੱਤੇ ਰੱਖਣੇ ਆ ਇਹ ਪੱਲੇ, ਤੇ ਇਹਨੂੰ ਇੱਥੋਂ ਜੀ ਘੁਮਾ ਕੇ ਰੱਖਣਾ ਪੱਲਿਆਂ ਨੂੰ। ਹੁਣ ਇੱਥੋਂ ਜੀ ਧਿਆਨ ਰੱਖਿਓ ਕਈ ਚੀਜ਼ਾਂ ਦਾ ਕਿ ਪੱਲਾ ਨਾ ਇੱਕ ਸਿੰਗਲ ਜਿਹਾ ਫੜੋ, ਉਹਨੂੰ ਉੱਪਰ ਨੂੰ ਲੈ ਜਾਓ ਥੋੜ੍ਹਾ ਨਾ। ਇੱਥੋਂ ਜੀ ਦਸਤਾਰ ਦਾ ਨਾ ਜਿੱਦਾਂ ਕਹਿ ਲਓ ਗੋਲਾਈ ਬਣਦੀ ਆ ਮੋਹਰਲੇ ਹਿੱਸੇ ਤੋਂ, ਮੱਥੇ ਤੋਂ, ਉੱਦਾਂ ਦੀ ਗੋਲਾਈ ਬਣਾਉਣੀ ਆ ਕਿ ਯਕਦਮ ਪੱਲਾ ਉੱਪਰ ਨੂੰ ਜਾਵੇ ਥੋੜ੍ਹਾ ਜਿਹਾ। ਆਹ ਦੇਖੋ ਇਸ ਤਰੀਕੇ ਨਾਲ, ਇਹਦੇ ਨਾਲ ਦਸਤਾਰ ਦੀ ਸ਼ੇਪ ਆ ਉਹ ਜ਼ਿਆਦਾ ਸੋਹਣੀ ਬਣੇਗੀ ਤੁਹਾਡੀ। ਇਸ ਦਸਤਾਰ ਦੇ ਵਿੱਚ ਕੋਈ ਵੀ ਪੱਲਾ ਫੜਦੇ ਆ ਨਾ, ਉਹੀ ਪੱਲਾ ਪਿੱਛੇ ਤੱਕ ਲੈ ਕੇ ਜਾਣਾ ਆ, ਉਹਨੂੰ ਖਿੱਚ ਕੇ ਰੱਖੋ ਪਿੱਛੇ, ਉਸ ਤੋਂ ਬਾਅਦ 'ਚੋਂ ਅੱਗੋਂ ਜੀ ਪੱਲਾ ਲਗਾਉਣਾ ਸ਼ੁਰੂ ਕਰਨਾ ਆ। ਦਸਤਾਰ ਦੀ ਇਸ ਜਗ੍ਹਾ ਤੋਂ ਗੋਲਾਈ ਜੀ ਵੀ ਬਣਾਉਣੀ ਆ ਅਸੀਂ, ਤੇ ਪਿੱਛਿਓਂ ਜੀ ਇਸ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਵੀ ਲੈ ਕੇ ਆਉਣਾ ਅੱਗੇ। ਪਿੱਛੋਂ ਜੀ ਵੀ ਦਸਤਾਰ ਤੁਹਾਡੀ ਢਿੱਲੀ ਜੀ ਨਹੀਂ ਫੀਲ ਹੋਣੀ ਚਾਹੀਦੀ ਕਿਸੇ ਵੀ ਹਿੱਸੇ ਤੋਂ। ਤੇ ਪੱਲਿਆਂ ਨੂੰ ਦੇਖੋ ਆਪਾਂ ਇਸ ਜਗ੍ਹਾ ਤੋਂ ਖਿੱਚ ਕੇ ਨੀਵਿਆਂ ਕਰ ਰਹੇ ਹਾਂ ਨਾ, ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ। ਮੈਂ ਇਹ ਦਸਤਾਰ ਨਾ ਸਜਾਉਣ ਵੇਲੇ ਬੜੀਆਂ ਚੀਜ਼ਾਂ ਦਾ ਧਿਆਨ ਦਿੱਤਾ ਤੇ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਹਰ ਇੱਕ ਚੀਜ਼ ਪਰਫੈਕਟ ਕਰਕੇ ਦਿਖਾਵਾਂ। ਤੇ ਪੱਲਿਆਂ ਨੂੰ ਨਾਲ ਦੀ ਨਾਲ ਖੋਲ੍ਹਾਂਗੇ, ਖੋਲ੍ਹ ਕੇ ਇਕੱਠਾ ਕਰਾਂਗੇ। ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਵੇਗਾ ਕਿ ਬੰਦ ਹਿੱਸਾ ਕਿੱਧਰ ਆ, ਕਿੱਧਰੋਂ ਜੀ ਤੁਹਾਡਾ ਕੱਪੜਾ ਜ਼ਿਆਦਾ ਢਿੱਲਾ ਹੋ ਰਿਹਾ, ਉਹਨੂੰ ਖਿੱਚ ਕੇ ਅੰਦਰ ਨੂੰ ਫੋਲਡ ਕਰ ਦਿਓ। ਤੇ ਇਸ ਹਿੱਸੇ ਤੋਂ ਨਾ ਤੁਸੀਂ ਦਸਤਾਰ ਨੂੰ ਕੰਨ ਦੇ ਉੱਤੇ ਹੀ ਰੱਖਣਾ ਆ ਤੇ ਪਿੰਚ ਕਰਾਂਗੇ ਉਸੇ ਜਗ੍ਹਾ ਤੇ, ਗੋਲਾਈ ਦੇ ਵਿੱਚ ਪੇਚਾਂ ਨੂੰ ਲੈ ਕੇ ਜਾਵਾਂਗੇ। ਇਹ ਦਸ ਮੀਟਰ ਦਾ ਦੁਮਾਲਾ ਸਾਹਿਬ ਸੀਗਾ, ਸਾਈਜ਼ ਦੇ ਵਿੱਚ ਇਹ ਕਾਫੀ ਵੱਡਾ ਸਜਾ ਹੋਣਾ ਆ ਇਹ, ਬਟ ਇਹ ਇੰਨਾ ਹੈਵੀ ਨਹੀਂ ਹੋਣਾ ਹੈਗਾ ਕਿਉਂਕਿ ਕੱਪੜਾ ਇਹ ਬਹੁਤ ਹਲਕਾ ਆ।
ਐਫ ਚੁਹੱਤਰ ਕੱਪੜਾ ਬੰਨ੍ਹਣ ਵਾਲੇ ਵੀਰਾਂ ਨੂੰ ਪਤਾ ਹੋਣਾ ਹੈ ਕਿ ਜਿਹੜਾ ਐਫ ਚੁਹੱਤਰ ਕੱਪੜਾ ਹੁੰਦਾ ਉਹ ਇੰਨਾ ਪਤਲਾ ਹੁੰਦਾ ਹੈ ਕਿ ਇਹ ਸਜਾਇਆ ਹੋਇਆ ਪਤਾ ਹੀ ਨਹੀਂ ਲੱਗਦਾ ਕਿ ਕਿੰਨਾ ਵੱਡਾ ਹੈ ਇਹ, ਕਿੰਨਾ ਜ਼ਿਆਦਾ ਹੈ ਇਹ। ਹੁਣ ਅਸੀਂ ਇਸ ਪੱਲੇ ਨੂੰ ਲਗਾ ਰਹੇ ਹਾਂ ਤੇ ਇਹ ਤੋਂ ਤੁਹਾਨੂੰ ਲੁੱਕ ਲੱਗਦੀ ਪਈ ਨਾ ਕਿ ਪੁਰਾਤਨ ਦਸਤਾਰ ਵਾਲੀ। ਆਪਣੀ ਹੌਲੀ ਹੌਲੀ ਕਰਕੇ ਅਸੀਂ ਪੱਲਿਆਂ ਨੂੰ ਦੇਖੋ ਰਾਈਟ ਸਾਈਡ ਨੂੰ ਲੈ ਗਏ ਹੋਏ ਹਾਂ। ਆਪਾਂ ਕਿੱਥੋਂ ਜੀ ਪੱਲੇ ਰੱਖਣੇ ਸ਼ੁਰੂ ਕੀਤੇ ਸੀ, ਹੌਲੀ ਹੌਲੀ ਕਰਕੇ ਆਪਾਂ ਕਿੱਥੇ ਲੈ ਗਏ ਹੋਏ ਪੱਲਿਆਂ ਨੂੰ। ਇਸ ਦਸਤਾਰ ਦੀ ਸ਼ੇਪ ਨਾ ਇਸੇ ਢੰਗ ਨਾਲ ਬਣਨੀ ਆ। ਜੇ ਤੁਸੀਂ ਇਹਨੂੰ ਸਮਝਣਾ ਚਾਹੁੰਦੇ ਹੋ, ਜੇਕਰ ਤੁਹਾਨੂੰ ਕੋਈ ਚੀਜ਼ ਨਾ ਸਮਝ ਆਈ ਹੋਵੇ ਨਾ, ਸਟਾਰਟਿੰਗ ਤੋਂ ਦੇਖਿਓ ਕਿ ਮੈਂ ਤੁਹਾਨੂੰ ਕਿਸ ਢੰਗ ਨਾਲ ਕਿੱਥੋਂ ਦਸਤਾਰ ਸ਼ੁਰੂ ਕਰਨੀ ਦੱਸੀ ਸੀਗੀ ਤੇ ਕਿੱਥੇ ਤੱਕ ਚਲੀ ਗਈ ਹੋਈ ਆਪਣੀ ਦਸਤਾਰ। ਇੱਕ ਇੱਕ ਕਰਕੇ ਪੱਲਿਆਂ ਨੂੰ ਨਾ ਆਪਾਂ ਸੱਜੇ ਪਾਸੇ ਲੈ ਗਏ ਹੋਏ ਆ ਖੱਬੇ ਪਾਸਿਓਂ ਦੀ। ਇਹ ਚੀਜ਼ ਨੂੰ ਤੁਸੀਂ ਵੀ ਧਿਆਨ ਦੇ ਵਿੱਚ ਰੱਖਣਾ ਆ। ਹੁਣ ਅਸੀਂ ਅਖੀਰਲਾ ਪੱਲਾ ਲਗਾਉਣਾ ਹੈ, ਇਹਨੂੰ ਵੀ ਕੰਨ ਦੇ ਉੱਤੋਂ ਜੀ ਕੱਢਣਾ ਆ ਤੇ ਇਹਨੂੰ ਖਿੱਚ ਕੇ ਰੱਖਣਾ ਆਪਣੀ ਜਗ੍ਹਾ ਤੇ। ਇਹਨੂੰ ਐਦਾਂ ਰੱਖ ਕੇ ਨਾ ਇਸ ਜਗ੍ਹਾ ਤੋਂ ਐਨ ਚੰਗੀ ਤਰ੍ਹਾਂ ਕੰਨ ਦੇ ਉੱਪਰੋਂ ਜੀ ਕੱਪੜਾ ਰੱਖਦੇ ਹੋਏ ਘੁਮਾ ਕੇ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਆ। ਇਹਦੇ ਨਾਲ ਹੀ ਆਪਣੀ ਪੁਰਾਤਨ ਦਸਤਾਰ ਸੰਪੂਰਨ ਆ ਜੀ। ਇਹਦੇ ਉੱਪਰੋਂ ਜੀ ਨਾ ਅਸੀਂ ਇੱਕ ਹੋਰ ਵਸਤਰ ਸਜਾਉਣਾ ਆ। ਉਹ ਦੇਖੋ, ਮੈਂ ਵੈਸੇ ਵੱਡਾ ਵਸਤਰ ਸਜਾਉਣਾ ਚਾਹੁੰਦਾ ਸੀਗਾ, ਪਰ ਮੇਰੇ ਕੋਲ ਨਾ ਕਲਰ ਆਪਸ਼ਨ ਨਹੀਂ ਸੀਗੀ। ਜੇ ਤੁਹਾਡੇ ਕੋਲ ਹੋਵੇ ਨਾ ਵੱਡਾ ਵਸਤਰ ਤਾਂ ਤੁਸੀਂ ਉਸ ਤੋਂ ਵੱਡਾ ਕੱਪੜਾ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਣੀ ਦਸਤਾਰ ਤਾਂ ਸੰਪੂਰਨ ਆ ਤੇ ਇਸ ਜਗ੍ਹਾ ਤੋਂ ਤੁਸੀਂ ਪੱਲਿਆਂ ਨੂੰ ਨਾ ਖਿੱਚਣਾ ਥੋੜ੍ਹਾ ਜਿਹਾ ਨੀਵਾਂ ਨੀਵਾਂ। ਇਹਦੇ ਨਾਲ ਤੁਹਾਨੂੰ ਇੱਕ ਹੋਰ ਚੀਜ਼ ਵਧੀਆ ਬਣੇਗੀ, ਇੱਕ ਇੱਕ ਕਰਕੇ ਪੱਲੇ ਤੁਹਾਡੇ ਨਿਕਲਦੇ ਹੋਏ ਨਜ਼ਰ ਆਉਣਗੇ ਇੱਥੋਂ। ਤੇ ਅੰਗੂਠਾ ਫੇਰ ਕੇ ਇੱਥੋਂ ਜੀ ਗੁਲਾਈ ਕਰ ਦੇਣੀ ਆ। ਉੱਪਰਲੇ ਹਿੱਸੇ ਤੋਂ ਦਸਤਾਰ ਦੀ ਸ਼ੇਪ ਨੂੰ ਸਹੀ ਕਰਦੇ ਹੋਏ ਨਾ ਦੇਖ ਲਵਾਂਗੇ, ਜੇਕਰ ਤੁਹਾਨੂੰ ਕਿਤੇ ਕਮੀ ਲੱਗਦੀ ਹੋਈ ਜਾਂ ਕੋਈ ਲੜ ਤੁਹਾਨੂੰ ਢਿੱਲਾ ਲੱਗੇ, ਦੂਜੇ ਸ਼ੀਸ਼ੇ ਨਾਲ ਦੇਖ ਕੇ ਉਹਨੂੰ ਪ੍ਰੋਪਰ ਸਹੀ ਕਰਾਂਗੇ ਹਰ ਇੱਕ ਹਿੱਸੇ ਤੋਂ। ਤੇ ਫਿਰ ਉਸ ਤੋਂ ਬਾਅਦ 'ਚੋਂ ਅਸੀਂ ਇਹਦੇ ਉੱਪਰੋਂ ਜੀ ਇੱਕ ਜਿਹੜਾ ਛੋਟਾ ਜਿਹਾ ਵਸਤਰ ਅਸੀਂ ਹੋਰ ਸਜਾਵਾਂਗੇ। ਉਸ ਤੋਂ ਪਹਿਲਾਂ ਜੇ ਤੁਹਾਨੂੰ ਦਸਤਾਰ ਦੇ ਕਿਸੇ ਹਿੱਸੇ ਤੇ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਦੂਰ ਕਰ ਲਿਓ। ਦੂਜੇ ਸ਼ੀਸ਼ੇ ਨਾਲ ਇੱਕ ਵਾਰੀ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਦੇਖ ਲੈਣਾ ਆ। ਹੁਣ ਅਸੀਂ ਉਸ ਵਸਤਰ ਨੂੰ ਸਜਾਉਣਾ ਆ ਤੇ ਧਿਆਨ ਨਾਲ ਦੇਖਿਓ ਕਿ ਇਹਨੂੰ ਪਹਿਲਾਂ ਆਪਾਂ ਸਹੀ ਕਿੱਦਾਂ ਕਰਨਾ ਆ। ਆਹ ਆਪਣਾ ਵਸਤਰ ਆ ਜੀ, ਇਹਦੀ ਲੈਂਥ ਆ ਨਾ ਜਿਹੜੀ ਬਹੁਤ ਘੱਟ ਆ, ਇਹ ਲਗਭਗ ਇਹ ਇੱਕ ਮੀਟਰ ਤੋਂ ਛੋਟਾ ਹੀ ਆ ਕੱਪੜਾ ਇਹ। ਤੇ ਇਹਨੂੰ ਆਪਾਂ ਦੋਹਰਾ ਕੀਤਾ ਆ। ਦੋਹਰਾ ਕਰਕੇ ਨਾ ਇਹਨੂੰ ਇੱਥੋਂ ਫੋਲਡ ਕਰਾਂਗੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਆਪਾਂ ਚੁੰਡੀ ਭਰ ਕੇ ਇੱਥੋਂ ਜੀ ਵੱਟ ਜੇ ਬਣਾਉਣੇ ਨੇ, ਇੱਦਾਂ ਇਹਨਾਂ ਨੂੰ ਇਕੱਠਾ ਕਰ ਲੈਣਾ, ਥੋੜ੍ਹੀ ਜਿਹੀ ਬਰੀਕ ਜਿਹੇ ਵੱਟ ਬਣਾਉਣੇ ਨੇ ਇਸ ਢੰਗ ਨਾਲ, ਜਿੱਦਾਂ ਆਪਾਂ ਤੁਰਲੇ ਲਈ ਬਣਾਉਂਦੇ ਹੁੰਦੇ ਨਾ ਉਸ ਤਰੀਕੇ ਨਾਲ। ਇੱਦਾਂ ਦੋਹਰਾ ਕਰਕੇ ਨਾ ਜ਼ਿਆਦਾ ਵਧੀਆ ਫੁੱਲ ਜਾਂਦਾ ਹੁੰਦਾ ਕੱਪੜਾ। ਤੇ ਇਹਨੂੰ ਉਨਾ ਕੁ ਬਣਾ ਲਓ ਜਿੰਨਾ ਕੁ ਤੁਹਾਡੇ ਕੋਲ ਕੱਪੜਾ ਹੈਗਾ ਆ। ਉਸ ਤੋਂ ਬਾਅਦ 'ਚ ਇਹਨੂੰ ਖੋਲਾਂਗੇ, ਥੋੜ੍ਹਾ ਪ੍ਰੈਸ ਕਰਕੇ ਇਹਨਾਂ ਨੂੰ ਆਪਣੀ ਜਗ੍ਹਾ 'ਤੇ ਬਿਠਾ ਲਵਾਂਗੇ। ਧਿਆਨ ਨਾਲ ਸਾਰੇ ਪੱਲਿਆਂ ਨੂੰ ਬਰਾਬਰ ਇਕੱਠਾ ਕਰ ਲਿਓ। ਉਸ ਤੋਂ ਬਾਅਦ 'ਚੋਂ ਇਸ ਪੱਲੇ ਨੂੰ ਨਾ ਹੱਥ ਫੇਰ ਕੇ ਪ੍ਰੈਸ ਕਰ ਦਿਓ ਇੱਕ ਵਾਰੀ ਇਸ ਢੰਗ ਨਾਲ। ਇਹਦੇ ਨਾਲ ਸਾਰੇ ਵੱਟ ਤੁਹਾਡੇ ਸਿੱਧੇ ਸਿੱਧੇ ਜਿਹੇ ਪੈ ਜਾਣੇ ਨੇ ਤੇ ਖੁੱਲਣਗੇ ਬੜੇ ਵਧੀਆ ਇਹ। ਉਸ ਤੋਂ ਬਾਅਦ 'ਚੋਂ ਇਸ ਜਗ੍ਹਾ ਤੋਂ ਨਾ ਧਾਗੇ ਵਾਲਾ ਹਿੱਸਾ ਅੰਦਰ ਕਰ ਦਿਓ ਤਾਂ ਜੋ ਘੁਮਾਉਣ ਵੇਲੇ ਨਾ ਇਹਨੂੰ ਪਿੱਛੋਂ ਜੀ ਅਸੀਂ ਘੁਮਾ ਕੇ ਲੈ ਕੇ ਆਵਾਂਗੇ ਇੱਦਾਂ ਤੇ ਉਹ ਬਾਹਰ ਤੋਂ ਨਾ ਆਵੇ। ਹੁਣ ਅਸੀਂ ਜਿੱਥੇ ਰੱਖਣਾ ਆ, ਜਿੱਥੋਂ ਜੀ ਬਾਹਰ ਕੱਢਣਾ ਹੈ, ਉੱਥੋਂ ਜੀ ਪੱਲੇ ਨੂੰ ਆਪਾਂ ਫੜ ਲੈਣਾ ਹੈ ਖੱਬੇ ਪਾਸਿਓਂ ਤੇ ਸੱਜੇ ਪਾਸਿਓਂ ਨਾ ਨੀਚੋਂ ਜੀ ਲੈ ਕੇ ਆਉਣਾ ਪੱਲੇ ਨੂੰ, ਦਸਤਾਰ ਦੇ ਨੀਚੋਂ ਜੀ ਲੈ ਕੇ ਆਉਣਾ ਹੈ ਤੇ ਫਿਰ ਲੈ ਕੇ ਆਉਣਾ ਦਸਤਾਰ ਦੇ ਉੱਪਰੋਂ ਜੀ ਘੁਮਾ ਕੇ ਇਸ ਜਗ੍ਹਾ ਤੇ।
ਹੁਣ ਇੱਥੋਂ ਜੀ ਨਾ ਇਸ ਕੱਪੜੇ ਦਾ ਲਾਉਣ ਦਾ ਸਾਨੂੰ ਕੀ ਫਾਇਦਾ ਹੋਇਆ ਮੇਨ, ਇਹਦੇ ਨਾਲ ਨਾ ਦਸਤਾਰ ਦੀ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋ ਗਈ। ਜਦੋਂ ਮੈਂ ਇੱਦਾਂ ਕੱਪੜਾ ਖਿੱਚ ਕੇ ਲਾਇਆ ਨਾ ਇਹਨੂੰ, ਤੇ ਗ੍ਰਿਪ ਵੀ ਹੋਰ ਮਜ਼ਬੂਤ ਹੋ ਗਈ ਤੇ ਇਹਦੇ ਨਾਲ ਨਾ ਦਸਤਾਰ ਨੂੰ ਹੋਰ ਜ਼ਿਆਦਾ ਚਾਰ ਚੰਨ ਲੱਗ ਗਏ। ਜਿਹੜਾ ਅਸੀਂ ਛੋਟਾ ਜਿਹਾ ਫਰਲਾ ਬਣਾਇਆ ਨਾ, ਉਹਨੂੰ ਹੱਥ ਦੇ ਵਿੱਚ ਫੜੀ ਰੱਖਣਾ ਆ ਤੇ ਉੱਪਰੋਂ ਜੀ ਇਸ ਪੱਲੇ ਨੂੰ ਨਾ ਆਪਾਂ ਅੰਦਰ ਕਰਨਾ ਆ ਉਸ ਕੱਪੜੇ ਦੇ ਚੰਗੀ ਤਰ੍ਹਾਂ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਖਿੱਚ ਕੇ ਅੰਦਰੋਂ ਕੱਢ ਲਿਓ, ਕਿਉਂਕਿ ਆਪਾਂ ਇਹਨੂੰ ਖਿੱਚਣਾ ਆ ਹੋਰ। ਇਸ ਜਗ੍ਹਾ ਤੋਂ ਨਾ ਇਹਦੀ ਇਸੇ ਕੱਪੜੇ ਨਾਲ ਹੀ ਇਹਨੂੰ ਲੁਕੋ ਦੇਣਾ ਆ। ਇਹਦੇ ਨਾਲ ਨਾ ਗ੍ਰਿਪ ਤੁਹਾਡੀ ਬਣੀ ਰਹੇਗੀ। ਇੱਕ ਜਿੱਦਾਂ ਗੱਠ ਟਾਈਪ ਵੱਜ ਜਾਂਦੀ ਹੁੰਦੀ ਨਾ, ਉੱਦਾਂ ਦਸਤਾਰ ਨੂੰ ਮਜ਼ਬੂਤੀ ਦੇ ਦੇਣੀ ਇਹਨੇ ਹੋਰ, ਪੰਜਾਬੀ 'ਚ ਕਹਾਂ ਮੈਂ ਤੁਹਾਨੂੰ ਜੇ। ਤੇ ਇਹਨੂੰ ਪੱਲੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ ਤੇ ਜਿਹੜਾ ਆਪਾਂ ਛੋਟਾ ਜਿਹਾ ਫਰਲਾ ਬਣਾਇਆ ਸੀ, ਇਹਨੂੰ ਚੰਗੀ ਤਰ੍ਹਾਂ ਬਾਹਰ ਕੱਢ ਲਿਓ, ਖਿੱਚਿਓ ਇਹਨੂੰ। ਖਿੱਚਣ ਦਾ ਫਾਇਦਾ ਇਹ ਹੋਊਗਾ ਕਿ ਇਹਨਾਂ ਇਹ ਹੋਰ ਜ਼ਿਆਦਾ ਟਾਈਟ ਹੋ ਜਾਵੇਗਾ ਤੇ ਇਹਨੂੰ ਫਿਰ ਬਾਅਦ ਦੇ ਵਿੱਚ ਖੋਲ੍ਹ ਦਿਓ। ਤੇ ਇਹ ਜਿਹੜਾ ਮੈਂ ਕੱਪੜਾ ਸਜਾਇਆ ਨਾ, ਹੋ ਸਕੇ ਤਾਂ ਤੁਸੀਂ ਹੋਰ ਲੰਬਾ ਕੱਪੜਾ ਸਜਾ ਸਕਦੇ ਹੋ, ਜਿਹਦੇ ਨਾਲ ਨਾ ਦੋ ਕੁ ਵਾਰੀ ਟਰਨ ਅਰਾਊਂਡ ਹੋ ਜਾਵੇ ਕੱਪੜਾ, ਮਤਲਬ ਕਿ ਦੋ ਵਾਰੀ ਘੁਮਾ ਦਈਏ ਕੱਪੜਾ, ਫਿਰ ਬਾਅਦ ਦੇ ਵਿੱਚ ਉਹਨੂੰ ਅੰਦਰ ਦਈਏ, ਉਹਦੇ ਨਾਲ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋਵੇਗੀ। ਅੱਜ ਤੁਹਾਡੇ ਲਈ ਅਸੀਂ ਉਹ ਦਸਤਾਰ ਦੀ ਵੀਡੀਓ ਲੈ ਕੇ ਆਏ ਸੀ ਜਿਹਦੀ ਤੁਸੀਂ ਕਾਫੀ ਸਮੇਂ ਤੋਂ ਵੇਟ ਕਰ ਰਹੇ ਸੀ ਤੇ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰ ਰਹੇ ਸੀਗੇ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਨਾ ਮੇਰੇ ਵੀਰੋ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਣੇ ਜ਼ਰੂਰੀ ਕਮੈਂਟ ਕਰਕੇ ਜ਼ਰੂਰ ਜਾਇਓ ਕਿ ਤੁਹਾਨੂੰ ਅੱਜ ਦਸਤਾਰ ਦੀ ਵੀਡੀਓ ਕਿਹੋ ਜਿਹੀ ਲੱਗੀ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਹਰ ਇੱਕ ਹਿੱਸੇ ਤੋਂ ਦਸਤਾਰ ਕਿ ਆਪਾਂ ਬੁੰਗਾ ਸਾਹਿਬ ਥੋੜ੍ਹਾ ਪਿੱਛੇ ਨੂੰ ਸਜਾਇਆ ਸੀਗਾ, ਉਹ ਵੀ ਉਸੇ ਤਰੀਕੇ ਨਾਲ ਹੀ ਟਿਕਿਆ ਹੋਇਆ ਆਪਣੀ ਜਗ੍ਹਾ ਤੇ। ਖੱਬੇ ਪਾਸੇ ਅਸੀਂ ਕਿਵੇਂ ਇਸ ਫਰਲੇ ਨੂੰ ਤਿਆਰ ਕੀਤਾ ਆ ਤੇ ਹਰ ਇੱਕ ਹਿੱਸੇ ਤੋਂ ਤੁਸੀਂ ਬੈਕ ਸਾਈਡ ਤੋਂ ਵੀ ਦਸਤਾਰ ਨੂੰ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਵੀ ਮੇਰੇ ਵੀਰੋ ਘਰ ਬੈਠੇ ਰੋਜ਼ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲਾ ਸਾਹਿਬ ਅਤੇ ਕਿਸੇ ਵੀ ਵਰਗੀ ਦਸਤਾਰ ਸਿੱਖਣਾ ਚਾਹੁੰਦੇ ਹੋ, ਤੇ ਜਿਹੜੇ ਵੀ ਵੀਰ ਸਾਡੀਆਂ ਵੀਡੀਓਜ਼ ਦੇਖਦੇ ਨੇ ਤੇ ਉਹਨਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।